ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਤੇ ਦੋਸਤੋ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ ਵਿੱਚ। ਤੇ ਦੋਸਤੋ, ਇਹ ਛੋਟਾ ਜਿਹਾ ਵਲੌਗ ਹੈ ਸਵੇਰ ਦਾ, ਤੇ ਇਹਦੇ ਵਿੱਚ ਕੁਝ ਜ਼ਿਆਦਾ ਨਹੀਂ, ਮੈਂ ਥੋੜੀ ਜਿਹੀ ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ, ਬਹੁਤ ਹੀ ਇੰਟਰਸਟਿੰਗ ਚੀਜ਼, ਜੋ ਕਿ ਹੈ ਮੋਤੀ। ਸਾਡੇ ਘਰੇ ਨਾ ਮੋਤੀਆਂ ਦਾ ਇੱਕ ਬੂਟਾ ਹੈ, ਮਤਲਬ ਬਹੁਤ ਸਾਰੇ ਮੋਤੀ ਲੱਗਦੇ ਉਹਨੂੰ, ਇੰਨੇ ਭਰੇ ਪਏ ਹੈ। ਕੁਦਰਤੀ ਮੋਤੀ ਦੇਖੋਗੇ ਤੁਸੀਂ ਤੇ ਮਤਲਬ ਨਜ਼ਾਰਾ ਆ ਜਾਊਗਾ ਤੁਹਾਨੂੰ। ਤੁਸੀਂ ਪੂਰਾ ਪੂਰਾ ਵੀਡੀਓ ਜ਼ਰੂਰ ਦੇਖਿਓ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣਾ ਫਿਰ ਮੋਤੀ। ਦੋਸਤੋ, ਇਹ ਨਾ ਅਸੀਂ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਅਸੀਂ ਮੋਤੀ ਦੇਖਦੇ ਹੁੰਦੇ ਸੀ, ਇਹਦੀ ਮਾਲਾ ਵੀ ਪਰੋਂਦੇ ਹੁੰਦੇ ਸੀ, ਮਾਲਾ ਵੀ ਪਰੋਈ ਜਾਂਦੀ ਹੈ, ਕਿਉਂਕਿ ਸਾਡੇ ਨਾਲ ਇੱਕ ਜਗ੍ਹਾ ਹੈ ਤੇ ਉੱਥੇ ਲੱਗਦੇ ਹੁੰਦੇ ਮੋਤੀ। ਤੇ ਕਾਫੀ ਸਾਲਾਂ ਬਾਅਦ ਮੈਂ ਦੇਖੇ ਆ ਮੋਤੀ ਹੁਣ, ਕਿਉਂਕਿ ਪਹਿਲੇ ਵੀ ਦੇਖੇ ਸੀ, ਪਤਾ ਨਹੀਂ ਕਿੱਦਾਂ ਉੱਗੇ। ਇਸ ਵਾਰ ਫਿਰ ਰਾਹਾਂ 'ਤੇ ਵੀ ਕਈ ਵਾਰ ਉੱਗ ਜਾਂਦੇ, ਤੇ ਪਿਛਲੀ ਵਾਰ ਨਾ ਮੈਂ ਰਾਹ 'ਤੇ ਉੱਗੇ ਸੀ, ਮੈਂ ਥੋੜ੍ਹੇ ਜਿਹੇ ਲਿਆ ਕੇ ਮੋਤੀ ਤੇ ਘਰ ਦੇ ਲਾਗੇ ਸੁੱਟ ਤੇ, ਤੇ ਉੱਥੇ ਕਾਫੀ ਵੱਡਾ ਬੂਟਾ ਉੱਗਿਆ। ਤੇ ਚਲੋ ਤੁਹਾਨੂੰ ਦਿਖਾਉਣਾ ਦੋਸਤੋ। ਇਹਨਾਂ ਦਾ ਪ੍ਰੋਪਰ ਨਾਮ ਵਗੈਰਾ ਨਹੀਂ ਪਤਾ, ਪਰ ਅਸੀਂ ਸ਼ੁਰੂ ਤੋਂ ਮੋਤੀ ਕਹਿੰਦੇ ਹਾਂ ਇਹਨਾਂ ਨੂੰ, ਤੇ ਸਾਡੇ ਘਰੇ ਹੀ ਹੈ। ਮੈਂ ਸਪੈਸ਼ਲ ਵੀਡੀਓ ਇਸ ਲਈ ਬਣਾ ਰਿਹਾ ਕਿਉਂਕਿ ਮੈਂ ਪਹਿਲੇ ਇੰਨੇ ਵਲੌਗ ਬਣਾਉਂਦਾ, ਮੈਂ ਕਦੇ ਵੀ ਨਹੀਂ ਦਿਖਾਇਆ ਸੀ ਤੁਹਾਨੂੰ, ਤੇ ਇਹ ਸਪੈਸ਼ਲ ਵਲੌਗ ਹੈ, ਤੁਸੀਂ ਜ਼ਰੂਰ ਦੇਖਿਓ ਜੀ। ਆਹ ਦੇਖੋ ਦੋਸਤੋ, ਆਹ ਦੇਖੋ ਜੀ, ਭਰਿਆ ਪਿਆ ਤੇ ਰੰਗ ਬਿਰੰਗੇ ਮੋਤੀ ਹੈ। ਆਹ ਦੇਖੋ, ਇੱਕ ਰੰਗ ਦੇ ਵੀ ਨਹੀਂ, ਬਹੁਤ ਰੰਗਾਂ ਦੇ ਹੈ। ਇੱਦਾਂ ਦਾ ਇਹ ਮੋਤੀ, ਮੋਤੀਆਂ ਦਾ ਬੂਟਾ। ਦੇਖੋ ਦੋਸਤੋ, ਕਿੰਨੇ ਸੋਹਣੇ ਲੱਗਦੇ ਨਾ। ਆਹ ਕਾਲੇ ਕਲਰ ਦੇ ਆ ਤੇ ਪੀਲੇ ਦੇ, ਹਰੇ ਦੇ ਆ, ਹਾਂ ਦੇਖੋ ਚਿੱਟੇ ਦੇ ਵੀ ਆ। ਤੇ ਤੁਹਾਨੂੰ ਮੈਂ ਦਿਖਾਊਂਗਾ, ਇਹਦੇ ਵਿੱਚ ਸਰਾਖ ਜਿਹੇ ਹੁੰਦੇ ਆ ਤੇ ਮਾਲਾ ਵੀ ਪਰੋ ਸਕਦੇ ਆਪਾਂ। ਕੁਝ ਤੋੜ ਕੇ ਦਿਖਾਉਣਾ। ਆਹ ਦੇਖੋ, ਹੈ ਨਾ ਕਿੰਨੀ ਵਧੀਆ ਚੀਜ਼। ਦੋਸਤੋ, ਬੂਟਾ ਇੰਨਾ ਫੈਲਿਆ ਪਿਆ ਨਾ, ਇੰਨਾ ਭਰਿਆ ਪਿਆ ਵੀ ਬਹੁਤ ਵੱਡਾ ਹੀ, ਇੱਕ ਜਿਵੇਂ ਚਰੀ ਨਹੀਂ ਹੁੰਦੀ ਉੱਦਾਂ ਦੀ ਹੈ। ਇਹਦੇ ਇਹਦੇ ਪੱਤੇ ਪਹਿਲੇ ਪਹਿਲੇ ਐਵੇਂ ਲੱਗੂਗਾ ਜਿਵੇਂ ਚਰੀ ਹੁੰਦੀ ਹੈ, ਬਾਅਦ ਚੋਂ ਇੱਦਾਂ ਮੋਤੀ ਨਿਕਲਦੇ ਆ। ਦੇਖੋ ਫੁੱਲ ਜੇ ਵੀ ਇਹਦੇ ਲੱਗੇ, ਹਾਂ ਕਿੰਨੇ ਪਿਆਰੇ ਲੱਗਦੇ ਨਾ, ਹਰੇ ਹੈ, ਕਾਲੇ ਹੈ, ਚਿੱਟੇ ਵੀ ਹੈ ਤੇ ਪੀਲੇ ਵੀ ਆ। ਫੁੱਲ ਲੱਦਿਆ ਪਿਆ ਬੂਟਾ, ਡਿੱਗਣ ਤੇ ਆਇਆ। ਤਰੇਲ, ਸਵੇਰ ਦਾ ਟਾਈਮ ਹੈ ਤੇ ਇਸ ਲਈ ਤਰੇਲ ਲੱਗੀ ਇਹਨੂੰ। ਬਹੁਤ ਸਾਰੇ ਮੈਂ ਤੋੜ ਲੈਂਦਾ ਥੋੜ੍ਹੇ ਜਿਹੇ, ਤੇ ਇਹਨਾਂ ਦੀ ਮਾਲਾ ਵੀ ਬਣਾਉਂਗਾ ਮੈਂ। ਹੈ ਨਾ ਦੋਸਤੋ, ਕਿੰਨੀ ਇੰਟਰਸਟਿੰਗ ਚੀਜ਼ ਹੈ ਨਾ ਇਹ। ਮੈਂ ਕਦੇ ਨਹੀਂ ਅੱਜ ਤੱਕ ਕਿਸੇ ਹੋਰ ਦੇ ਦੇਖੀ ਕਿਸੇ ਦੇ ਘਰ, ਤੇ ਬਹੁਤ ਰੇਅਰ ਹੀ ਦੇਖਣ ਨੂੰ ਮਿਲਦੀ ਹੈ। ਤੇ ਸਾਡੇ ਘਰੇ ਹੈਗੇ ਸੀ, ਤੇ ਪਿਛਲੇ ਸਾਲ ਮੈਨੂੰ ਰਾਹਾਂ 'ਤੇ ਕਈ ਸਾਲਾਂ ਬਾਅਦ ਮਿਲੇ ਤੇ ਉੱਗੇ ਸੀ, ਤੇ ਮੈਂ ਇੱਥੇ ਲਿਆ ਕੇ ਬੀਜ ਸੁੱਟਤੇ ਤੇ ਬਹੁਤ ਜ਼ਿਆਦਾ ਉੱਗਦੇ। ਪਰ ਸਾਡੇ ਘਰ ਦੇ ਨਾ ਪਤਾ ਨਹੀਂ ਉਹਨਾਂ ਨੂੰ ਤੇ ਗੰਦ ਹੀ ਲੱਗਦਾ, ਉਹਨਾਂ ਨੇ ਵੱਢ ਵੁੱਢ ਦੇਣੇ। ਮੈਂ ਕਿਹਾ ਚਲੋ ਅੱਜ ਵਲੌਗ ਬਣਾ ਲੈਂਦੇ, ਪਰ ਮੇਰਾ ਨਹੀਂ ਜੀ ਕਰਦਾ, ਮੈਂ ਤੇ ਇਹਨਾਂ ਨੂੰ ਆ ਬੀਜ ਦਿੰਦਾ ਹੁੰਦਾ ਏ। ਤੇ ਰਾਹਾਂ 'ਤੇ ਬਹੁਤ ਇਹ ਵੀ ਉੱਗੇ ਪਏ, ਆਪਣੇ ਆਪ ਉੱਗ ਜਾਂਦੇ ਆ, ਬਹੁਤ ਫੈਲ ਜਾਂਦਾ ਬੂਟਾ ਤੇ ਬਹੁਤ ਹੀ ਪਿਆਰੇ ਲੱਗਦੇ ਆ। ਅਸੀਂ ਬਚਪਨ 'ਚ ਮਾਲਾ ਵੀ ਬਣਾਉਂਦੇ ਹੁੰਦੇ ਇਹਦੀ, ਤੇ ਇਸ ਵਾਰ ਵੀ ਮੈਂ ਬਣਾਉਂਗਾ ਮੋਤੀ ਤੋੜ ਕੇ ਮਾਲਾ। ਆਹ ਦੇਖੋ, ਬਹੁਤ ਹੀ ਪਿਆਰੇ ਲੱਗਦੇ ਦੋਸਤੋ, ਪੂਰਾ ਬੂਟਾ ਭਰਿਆ ਪਿਆ।
ਆਹ ਦੇਖੋ ਜੀ, ਆਹ ਇਹ ਇਹਦੇ ਵਿੱਚ ਮੋਰੀਆਂ, ਮਤਲਬ ਸੁਰਾਖ ਜਿਹੇ ਵੀ ਹੈ। ਇਹਦੇ 'ਚੋਂ ਆਪਾਂ ਮਾਲਾ ਵੀ ਪਰੋ ਸਕਦੇ, ਬਹੁਤ ਵਧੀਆ। ਸਾਰਿਆਂ 'ਚ ਸੁਰਾਖ ਇੱਦਾਂ ਦੇ। ਹਾਂਜੀ ਦੋਸਤੋ, ਜੇ ਤੁਹਾਨੂੰ ਅੱਜ ਦਾ ਇਹ ਛੋਟਾ ਜਿਹਾ ਵਲੌਗ ਵਧੀਆ ਲੱਗਾ, ਇੰਟਰਸਟਿੰਗ ਲੱਗੀ ਚੀਜ਼, ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਕਮੈਂਟ 'ਚ ਜਰੂਰ ਦੱਸਿਓ ਤੁਸੀਂ ਅਗਰ ਇਹ ਮੋਤੀਆਂ ਦਾ ਬੂਟਾ ਦੇਖਿਆ ਹੈ ਤੇ ਕੀ ਕਹਿੰਦੇ ਇਸ ਨੂੰ, ਇਹਦਾ ਨਾਮ ਕੀ ਹੈ। ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ ਤੇ ਚੈਨਲ ਨੂੰ, ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਹੋਰ ਇਦਾਂ ਦੇ ਇੰਟਰਸਟਿੰਗ ਵੀਡੀਓਜ਼ ਦੇਖਣ ਲਈ। ਮਿਲਦੇ ਆ ਨਵੇਂ ਵਲੌਗ 'ਚ ਦੋਸਤੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਤੇ ਸ਼ੇਅਰ ਜਰੂਰ ਕਰ ਦਿਓ ਪਲੀਜ਼, ਸਪੋਰਟ ਜਰੂਰ ਕਰਿਓ।